ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਇੱਕ 11 6.5 ਦਾ ਟਰਾਲਾ ਹੈਗਾ ਬਾਈ ਜੀ, ਇੱਕ 9 ਹਾਲਾ ਸਪਰਿੰਗਾਂ ਵਾਲੇ ਇੱਕ ਟਰੈਕਟਰ ਲੈ ਕੇ ਆਏ ਆ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ ਟਰਾਲੇ ਬਾਰੇ। 11 6.5 ਦਾ ਟਰਾਲਾ ਹੈਗਾ ਇਹ। 9463718059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਿੱਟੀ ਵਾਲਾ ਟਰਾਲਾ ਇਹ, ਪੂਰਾ ਹੈਵੀ ਟਰਾਲਾ ਬਣਵਾਇਆ ਹੋਇਆ ਵੀਰ ਨੇ, ਪੂਰਾ ਵਧੀਆ ਘੈਂਟ ਤਿਆਰ ਕਰਵਾਇਆ ਟਰਾਲਾ ਤੇ ਵੀਰ ਨੇ ਰੰਗ ਪੇਂਟ ਹੋਇਆ ਵਾ, ਨਵਾਂ ਹੀ ਪਿਆ ਟਰਾਲਾ ਹਜੇ ਇਹ। ਡਬਲ ਟਾਇਰੀ ਟਰਾਲਾ ਗਾ, ਪੱਕੇ ਟਾਇਰ ਹੈਗੇ ਬਾਈ ਜੀ। ਤੇ 25 ਟਨ ਦਾ ਤਿੰਨ ਸਟੇਜ ਦਾ ਜੈਕ ਆ ਬਾਈ ਜੀ, 25 ਟਨ ਤਿੰਨ 3 ਸਟੇਜ ਦਾ ਜੈਕ ਹੈਗਾ ਤੇ 10 ਇੰਚੀ ਗਾਰਡਰ ਲੱਗੇ ਹੋਏ ਹੈਗੇ ਬਾਈ ਜੀ। ਹੱਬਾਂ ਦੀ ਗੱਲ ਕਰੀਏ ਤਾਂ 10 ਨਟੀ ਹੱਬਾਂ ਲੱਗੀਆਂ ਹੋਈਆਂ ਟਰਾਲੇ ਨੂੰ। ਰੇਟ ਤਾਂ ਵੀਰ ਨੇ ਬਾਹਲਾ ਹੀ ਜਾਇਜ਼ ਰੱਖਤਾ ਗਾ, 1,55,000 ਰੁਪਿਆ ਬਾਈ ਜੀ ਟਰਾਲੇ ਦੀ ਡਿਮਾਂਡ ਹੈਗੀ। ਮੌਕੇ ਤੇ ਵੀਰ ਕਹਿੰਦਾ ਆਪਾਂ ਮਾਣ ਤਾਨ ਤੁਹਾਡਾ ਕਰ ਦਿਆਂਗੇ। ਵੀਰ ਕੋਲੇ ਹੋਰ ਵੀ ਬਹੁਤ ਸਾਰੇ ਟਰਾਲੇ ਹੁੰਦੇ ਆ, ਵੀਰ ਨਾਲ ਸੰਪਰਕ ਕਰ ਸਕਦੇ ਹੋ। 1,55,000 ਰੁਪਇਆ ਰੇਟ ਆ ਬਾਈ ਜੀ ਟਰਾਲੇ ਦਾ। ਅੱਗੇ ਹੈਗਾ ਬਾਈ ਜੀ 9 ਹਾਲਾ ਕੇ ਸਪਰਿੰਗਾ। 8872792695, 8872792695 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਜੇਕਰ ਕਰੀਏ ਗੱਲ ਬਾਈ ਕਿੰਨੇ ਹਲ ਆਗੇ ਇਹ, ਤਾਂ 9 ਹਲ ਆ ਵੀਰੇ, ਸਪਰਿੰਗ ਵਾਲੇ ਹਲ ਆਗੇ, ਚੈੱਕ ਕਰ ਸਕਦੇ ਹੋ ਜਿੱਦਾਂ ਦੇ ਵੀਡੀਓ ਵਿੱਚ ਉਦਾਂ ਦੀ ਤੁਹਾਨੂੰ ਮਿਲਣੇ ਆ ਇਹ। ਤੇ ਰੇਟ ਦਾ ਰੱਖਿਆ ਵੀਰ ਨੇ ਸਿਰਫ ਇਹਨਾਂ ਦਾ 15,000 ਰੁਪਇਆ ਰੇਟ ਹੈਗਾ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਤੁਹਾਡਾ ਕਰ ਦਿਆਂਗੇ। 15,000 ਰੁਪਇਆ ਡਿਮਾਂਡ ਆ ਬਾਈ ਜੀ। ਅੱਗੇ ਬਾਈ ਜੀ ਅਰਜਨ ਟਰੈਕਟਰ ਸੇਲ ਹੈਗਾ ਇੱਕ। 9416619364, 9416619364 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ, ਪਹਿਲਾਂ ਕੰਡੀਸ਼ਨ ਚੈੱਕ ਕਰੋ ਤੁਸੀਂ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਵਧੀਆ ਹਾਲਤ ਦਾ ਟਰੈਕਟਰ ਪਿਆ ਹੈਗਾ। ਤੇ ਮਾਡਲ ਹੈਗਾ 2006 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, 2006 ਮਾਡਲ ਟਰੈਕਟਰ ਹੈਗਾ, ਅਰਜਨ 605 ਆ ਬਾਈ ਜੀ, 2006 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਰੰਗ ਪੇਂਟ ਪੱਖੋਂ ਪੂਰੀ ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ, ਕਿਤੇ ਕੋਈ ਬੁਰਸ਼ ਵਗੈਰਾ ਨਹੀਂ ਲੱਗਿਆ, ਸਾਰਾ ਟਰੈਕਟਰ ਨਾਲ ਦਾ ਰੰਗ ਪੇਂਟ ਹੈਗਾ। ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ ਬਾਈ ਜੀ। ਪਾਵਰ ਸਟੀਅਰਿੰਗ ਟਰੈਕਟਰ ਹੈਗਾ ਬਾਈ ਜੀ ਇਹ, ਪਾਵਰ ਸਟੀਅਰਿੰਗ ਟਰੈਕਟਰ ਹੈਗਾ। ਸਾਰਾ ਟਰੈਕਟਰ ਐਨ ਸਾਫ਼ ਕੰਡੀਸ਼ਨ ਦਾ, ਬਾਹੀ ਤੇ ਚਲਾਇਆ ਵੀਰ ਨੇ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਬਾਈ ਜੀ ਆਪਣੀ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਏ ਹੈਗੇ। 98 ਪੈਸੇ ਬਾਈ ਜੀ ਟਰੈਕਟਰ ਦੇ ਟਾਇਰ ਹਜੇ ਪਏ ਹੈਗੇ, 98 ਪੈਸੇ ਟਰੈਕਟਰ ਦੇ ਟਾਇਰ ਨਾ ਪਏ ਆ, ਕੰਪਨੀ ਦੇ ਚਾਰੋਂ ਟਾਇਰ ਆ ਬਾਈ ਜੀ। ਰੇਟ ਹੈਗਾ ਟਰੈਕਟਰ ਦਾ 2,78,000 ਰੁਪਇਆ ਟਰੈਕਟਰ ਦੀ ਡਿਮਾਂਡ ਆ ਬਾਈ ਜੀ, 2,78,000 ਰੁਪਇਆ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਵੀਰ ਕਹਿੰਦਾ ਆਪਾਂ ਮਾਣ ਤਾਨ ਤੁਹਾਡਾ ਕਰ ਦਿਆਂਗੇ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ ਬਾਈ ਜੀ। ਅੱਗੇ ਹੈਗਾ ਬਾਈ ਜੀ, ਅੱਗੇ ਬਾਈ ਜੀ ਪ੍ਰੀਤ ਟਰੈਕਟਰ ਵਿਕਾਊ ਆ। 9855204419, 9855204419 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਬਾਰੇ ਗੱਲ ਕਰੀਏ ਤਾਂ ਆਪਾਂ 2011 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, 2011 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਹੈਗਾ ਬਾਈ ਜੀ ਇਹ। 60 ਹਾਰਸ ਪਾਵਰ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ, ਪਾਵਰ ਸਟੀਅਰਿੰਗ ਆ, ਇੰਜਨ ਗੇਅਰ ਲਿਫਟ ਪੱਖੋਂ ਪੂਰਾ ਫੁੱਲ ਓਕੇ ਨਵਾਂ ਟਰੈਕਟਰ ਪਿਆ ਬਾਈ ਜੀ। ਰੰਗ ਪੇਂਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਬਾਹੀ ਤੇ ਚਲਾਇਆ ਵੀਰ ਨੇ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਾ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਆਪਾਂ 60 ਪੈਸੇ ਤੋਂ ਉੱਤੇ ਬਾਈ ਜੀ ਟਰੈਕਟਰ ਦੇ ਟਾਇਰ ਪਏ ਆ। ਵੀਰੇ, ਆਪਣੀ ਕਿਸੇ ਵੀ ਸੰਦ ਦੀ ਕੋਈ ਗਾਰੰਟੀ ਨਹੀਂ, ਆਪਾਂ ਤੁਹਾਨੂੰ ਫੇਰ ਕਹਿੰਦੇ ਹੁੰਦੇ ਆ, ਵੀਡੀਓ ਦੇਖੋ ਤੇ ਆਪਦਾ ਬਾਈ ਸੰਦ ਆਪਦੀ ਗਾਰੰਟੀ ਤੇ ਖਰੀਦੋ। 2,28,000 ਰੁਪਇਆ ਟਰੈਕਟਰ ਦੀ ਡਿਮਾਂਡ ਰੱਖੀ ਆ ਵੀਰ ਨੇ, ਮੌਕੇ ਤੇ ਮਾਣ ਤਾਨ ਬਾਈ ਜੀ ਹੋ ਜਾਊਗਾ। ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਬਾਈ ਜੀ।